ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਰਸਾ ਪ੍ਰੈਸ ਕਾਨਫਰੰਸ ਹੋਈ ਹੈ। ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਤੇ ਜਲੰਧਰ ਤੋਂ ਕਾਫੀ ਲੋਕਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਸਰਸਾ ਸਾਹਿਬ, ਕਿਵੇਂ ਦੇਖਦੇ ਹੋ, ਆਲ ਇੰਡੀਆ ਕਿਸਾਨ ਮੋਰਚੇ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਦੇ ਪਰਚਾ ਦਰਜ ਹੁੰਦਾ ਹੈ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ, ਤੇ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦੋਨੇ ਲੀਡਰ ਉੱਥੇ ਸ਼ਾਮਲ ਹੁੰਦੇ ਨੇ ਔਰ ਜਾਖੜ ਸਾਹਿਬ ਜਿਵੇਂ ਟਿੱਪਣੀ ਕਰਦੇ ਨੇ, ਇਸ ਟਿੱਪਣੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਨਿੱਜੀ ਟਿੱਪਣੀਆਂ ਕਰਨ 'ਚ ਘੱਟ ਯਕੀਨ ਰੱਖਦਾ, ਪਰ ਮੈਨੂੰ ਦੁੱਖ ਆ ਕਿਉਂਕਿ ਖਹਿਰਾ ਸਾਹਿਬ ਨੂੰ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਇਸ ਭਾਵਨਾ ਨਾਲ ਜ਼ਰੂਰ ਦੇਖਦੇ ਆ ਕਿ ਉਹ ਪੰਜਾਬ ਔਰ ਪੰਜਾਬੀਅਤ ਦੀ ਆਵਾਜ਼ ਲਾਉਂਦੇ ਆ, ਹੌਕਾ ਦਿੰਦੇ ਆ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਤੇ ਤੁਹਾਡੇ ਨਾਲ ਬੰਦਾ ਖੜਾ ਹੋਵੇ, ਪਰ ਚਲੋ ਕਿਸੇ ਗੱਲ ਤੇ ਖੜੇ ਹੁੰਦੇ ਆ। ਮੈਂ ਉਹਨਾਂ ਦੀ ਇਸ ਗੱਲ ਦੀ ਉਹਨਾਂ ਦੀ ਪਿੱਠ ਦੇ ਪਿੱਛੇ ਜ਼ਰੂਰ ਕਹੂੰਗਾ। ਲੇਕਿਨ ਅੱਜ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਐਸੇ ਕਰਪਟ ਔਰ ਭ੍ਰਸ਼ਟ ਬੰਦਾ, ਜਿਸ ਨੇ ਭਗਵੰਤ ਸਿੰਘ ਮਾਨ ਦੇ ਚੱਲਦੇ ਸੁਖਪਾਲ ਖਹਿਰਾ ਦਾ ਰਾਜਨੀਤਿਕ ਕਰੀਅਰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਦੇ ਤੇ ਐਸੇ ਦੋਸ਼ ਲਗਾ ਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ। ਉਸ ਵੇਲੇ ਅਸੀਂ, ਮੈਂ ਖੁਦ ਭਾਵੇਂ ਮੈਂ ਬੀਜੇਪੀ ਸੀ, ਪਰ ਮੈਂ ਵੀ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਇਸ ਲੜਾਈ ਨੂੰ ਲੜਨ ਲਈ ਉਹਨਾਂ ਦਾ ਪੂਰਾ ਸਾਥ ਦਿੱਤਾ ਕਿ ਦੇਖੋ, ਬੇਇਨਸਾਫੀ ਦੇ ਖਿਲਾਫ ਆਪਾਂ ਨੂੰ ਲੜਨਾ ਚਾਹੀਦਾ, ਪਾਰਟੀ ਕੋਈ ਹੋਵੇ, ਚੰਗੇ ਕੰਮ ਕਰਨ ਵਾਲੀ ਦੀ ਤੁਹਾਨੂੰ ਪਿੱਠ ਪੂਰਨੀ ਚਾਹੀਦੀ। ਮੈਨੂੰ ਦੁੱਖ ਆ ਕਿ ਅੱਜ ਉਹ ਇੱਥੇ ਇਸ ਪਾਰਟੀ ਇਸ ਫੰਕਸ਼ਨ 'ਚ ਆਏ ਨੇ। ਮੈਨੂੰ ਲੱਗਦਾ ਕਿ ਇਹ ਤੇ ਬਹੁਤ ਵੱਡਾ ਲੋਕਾਂ ਨਾਲ ਫਰਾਡ ਆ। ਇੱਥੇ ਤੁਸੀਂ ਦੋਵੇਂ ਕਾਂਗਰਸ ਔਰ ਆਪ ਦੇ ਝੰਡੇ ਲੈ ਕੇ ਇਕੱਠੇ ਬੈਠੇ ਜੇ, ਬੱਸਾਂ 'ਚ ਹੁਣੇ ਇਕੱਠੇ ਜਾਓਗੇ ਔਰ ਉੱਥੇ ਜਾ ਕੇ ਫਿਰ ਇੱਕ ਦੂਜੇ ਦੀਆਂ ਪੱਗਾਂ ਲਾਹੋਗੇ, ਇਹ ਬੜੀ ਸ਼ਰਮ ਦੀ ਗੱਲ ਆ।
ਆਮ ਆਦਮੀ ਪਾਰਟੀ ਕਹਿੰਦੀ ਹੈ ਪੱਚੀ ਪੱਚੀ ਕਰੋੜ ਦੀ ਸਾਨੂੰ ਆਫਰ ਐਮਐਲਏ ਨੂੰ ਆ ਗਈ, ਗੋਲਡੀ ਕੰਬੋਜ ਨੇ ਔਰ ਸ਼ੀਨਾ ਨੇ ਕੰਪਲੇਂਟ ਦਰਜ ਕਰਾਈ ਹੈ।
ਇਸ ਤਰ੍ਹਾਂ ਹੈ, ਦੋ ਲੱਖ 'ਚ ਇਹਨਾਂ ਦੇ ਐਮਐਲਏ ਬਾਜ਼ਾਰ 'ਚ ਵਿਕਦੇ ਆ। ਮੈਂ ਨਹੀਂ ਕਹਿ ਰਿਹਾ, ਭਗਵੰਤ ਮਾਨ ਨੇ ਕਿਹਾ। ਜਦੋਂ ਚੁੱਕ ਕੇ ਸਿੰਗਲੇ ਨੂੰ ਅੰਦਰ ਬੰਦ ਕੀਤਾ, ਕਹਿੰਦਾ ਸਾਡਾ ਮੰਤਰੀ ਦੋ ਲੱਖ 'ਚ ਵਿਕ ਗਿਆ। ਮੰਤਰੀ ਦੋ ਦੋ ਲੱਖ 'ਚ ਵਿਕਦੇ ਆ, ਜਿਨ੍ਹਾਂ ਦਾ ਮੁੱਲ ਹੀ ਨਹੀਂ ਹੈਗਾ, ਉਹਨੂੰ ਦੱਸੋ ਕੋਈ ਪੈਸੇ ਦੇਊਗਾ? ਦੂਜੀ ਗੱਲ, ਭਗਵੰਤ ਮਾਨ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਤੇਰਾ ਮੁੱਲ ਪੱਚੀ ਕਰੋੜ ਨਹੀਂ ਹੈਗਾ ਭਗਵੰਤ ਮਾਨ, ਇੰਨਾ ਤੇ ਤੂੰ ਵੀ ਨਹੀਂ ਭਾਰ ਝੱਲਣਾ। ਮੇਰੇ ਵੀਰ, ਮਾਫ ਨਾ ਕਰੀ, ਮੇਰੀ ਗੱਲ ਦਾ ਬੁਰਾ ਨਾ ਮੰਨ ਜੀ। ਭਗਵੰਤ ਮਾਨ ਜੀ, ਇੰਨਾ ਭਾਰ ਤੇ ਤੁਸੀਂ ਵੀ ਨਹੀਂ ਝੱਲਣਾ। ਜੇ ਕਿਤੇ ਤੁਹਾਡੇ ਵਾਲੇ ਪੱਲੜੇ 'ਚ ਇੰਨਾ ਵਜਨ ਪੈ ਗਿਆ ਨਾ, ਤੇ ਤੁਸੀਂ ਤੇ ਵਿਕਾਊ ਦੀ ਗੱਲ ਕਰਨ ਕੁੱਦ ਕੇ ਉੱਤੇ ਹਵਾ 'ਚ ਜਾ ਕੇ ਵੱਜਣਾ, ਅਸਮਾਨ ਦੇ ਨਾਲ ਜਾ ਕੇ ਵੀ ਕਮਾਲ ਹੋ ਗਈ। ਇਸ ਕਰਕੇ ਸਭ ਨੌਟੰਕੀ ਕਰਦੇ ਆ ਤੇ ਵਿਚਾਰੇ ਇੰਤਜ਼ਾਰ ਕਰਦੇ ਆ ਤੇ ਆਪ ਆਪਣਾ ਮੁੱਲ ਪਵਾਉਂਦੇ ਨੇ। ਪੱਚੀ ਕਰੋੜ, ਕੋਈ ਕਹਿੰਦਾ ਵੀਹ ਕਰੋੜ ਵੀ ਕੋਈ ਲੈ ਕੇ ਤੇ ਆਊ ਇਸੇ ਬਹਾਨੇ, ਹੋਰ ਕੁਝ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਬੀਜੇਪੀ ਰਿਜੈਕਟਡ ਮਾਲ ਲੈ ਕੇ ਜਾ ਰਹੀ ਹੈ ਸਾਡਾ, ਅਸੀਂ ਤਾਂ ਇਹਨਾਂ ਨੂੰ ਕੱਢਣਾ ਚਾਹੁੰਦੇ ਸੀ।
ਅਸੀਂ ਮੈਂ ਤੇ ਕਹਿੰਦਾ ਅੱਛੀ ਗੱਲ ਆ। ਇਹਦਾ ਮਤਲਬ ਭਗਵੰਤ ਮਾਨ ਜੀ ਇਹ ਤੇ ਮੰਨਦੇ ਨਾ ਆਮ ਆਦਮੀ ਪਾਰਟੀ ਕਿ ਰਿੰਕੂ ਰਿਜੈਕਟਡ ਮਾਲ ਸੀ ਜਿਹਨੂੰ ਉਹ ਲੈ ਕੇ ਆਏ ਸੀ, ਜਿਹਨੂੰ ਉਹਨਾਂ ਟਿਕਟ ਦਿੱਤੀ। ਅਸੀਂ ਤਾਂ ਹੁਣ ਇੱਕ ਗੱਲ ਸੋਚ ਰਹੀ ਕਿ ਯਾਰ ਜਿਹੜਾ ਐਕਸੈਪਟਡ ਮਾਲ ਉਹ ਤੇ ਖਰੇ ਆਮ ਕੋਲ ਆ ਨਾ, ਆਮ ਆਦਮੀ ਪਾਰਟੀ ਕੋਲ ਤਾਂ ਐਕਸੈਪਟਡ ਮਾਲ ਆ, ਬਾਕੀਆਂ ਦਾ ਰਿਜੈਕਟਡ ਆ। ਅਸੀਂ ਤੇ ਇਸ ਕਰਕੇ ਹੁਣ ਕੋਸ਼ਿਸ਼ ਕਰਾਂਗੇ ਕਿ ਜਿਹੜਾ ਐਕਸੈਪਟਡ ਮਾਲ ਆਮ ਆਦਮੀ ਪਾਰਟੀ ਕੋਲ ਆ ਨਾ, ਉਹ ਹੀ ਲੈ ਲਿਆ ਜਾਵੇ, ਤਾਂ ਕਿ ਇੱਥੇ ਉਹਨਾਂ ਦੀ ਮੋਹਰ ਵੀ ਲੱਗੀ ਆ ਕਿ ਸਾਫ਼ ਸੁਥਰਾ ਵੀ ਆ ਤੇ ਐਕਸੈਪਟਡ ਵੀ ਆ।
ਸੋ ਬੀਜੇਪੀ ਦੇ ਸਕੱਤਰ ਮਨਜਿੰਦਰ ਸਿੰਘ ਸਰਸਾ ਔਰ ਇਹਦੇ ਨਾਲ ਹੀ ਬਾਕੀ ਜਿਹੜੇ ਬੰਦੇ ਨੇ ਉਹਨਾਂ ਨੇ ਵੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ। ਸੁਸ਼ੀਲ ਰਿੰਕੂ ਵੀ ਇੱਥੇ ਪਹੁੰਚੇ ਹੋਏ ਨੇ, ਜਲੰਧਰ ਤੋਂ ਐਮਐਲਏ ਰਹੇ ਨੇ।